ਸੁਖਬੀਰ ਸਿੰਘ ਬਾਦਲ ਹੋਣਾਂ ਦੇ ਮੂੰਹੋਂ ਅਸੀਂ ਆਹ ਨਹੀਂ ਸੁਣਿਆ ਵੀ ਭਗਵੰਤ ਮਾਨ ਦੀ ਘਰ ਵਾਲੀ ਬਾਰੇ ਜਾਂ ਉਹਨਾਂ ਦੀ ਮਾਂ ਬਾਰੇ ਜਾਂ ਉਹਨਾਂ ਦੀ ਭੈਣ ਬਾਰੇ ਕਦੇ ਵੀ ਕੋਈ ਇਹ ਟਿੱਪਣੀ ਨਹੀਂ ਕਰਦੇ। ਭੈਣ ਜੀ ਕਹਿ ਕੇ ਗੱਲ ਕਰਦੇ ਨੇ, ਸਤਿਕਾਰ ਦਿੰਦੇ ਨੇ। ਪਰ ਜਦੋਂ ਮੁੱਖ ਮੰਤਰੀ ਹੈ, ਮਾਨਯੋਗ ਹੈ, ਅਹੁਦੇ ਤੇ ਬੈਠਾ, ਉਹ ਇਨਸਾਨ ਹਰਸਿਮਰਤ ਕੌਰ ਬਾਦਲ ਨੂੰ ਗਲਤ ਬੋਲਦਾ।
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸ
ਇੱਕ ਪਿੱਛੇ ਜੇ ਉਹ ਇੱਕ ਪਿੱਛੇ ਕਾਨਫਰੰਸ ਹੋਈ ਇੱਕ ਦੋ ਦਿਨ ਦੇ ਵਿੱਚ, ਉਹ ਕਹਿੰਦਾ ਵੀ ਇਹ ਤਾਂ ਵੀਰਵਾਰ ਦੀਆਂ ਚੌਂਕੀਆਂ ਲਾਉਣ ਲੱਗ ਜਾਵੇ ਬੀਬੀ ਬਾਦਲ ਤਾਂ। ਇਹੋ ਜਿਹੇ ਸ਼ਬਦ ਉਹਨਾਂ ਵਾਸਤੇ ਵਰਤਦੇ। ਇਹ ਮਿਆਰ ਕੀ ਹੈ ਸੋਚ ਦਾ?
ਨਹੀਂ, ਇਹ ਕਿਰਦਾਰਾਂ ਦੀ ਗੱਲ ਹੁੰਦੀ ਹੈ ਨਾ ਫਿਰ। ਕਿਰਦਾਰ ਹੈ ਨਹੀਂ ਪੱਲੇ, ਇਹਦਾ ਮਤਲਬ ਕਿਸੇ ਦੀ ਧੀ ਭੈਣ ਨੂੰ ਬੋਲਣਾ ਜਾਂ ਜਿਹੜੇ ਬੋਲਦੇ ਨੇ ਉਹਨਾਂ ਦੇ ਕਿਰਦਾਰ ਹੈ ਨਹੀਂ। ਆਪਣੇ ਗੁਰੂ ਸਾਹਿਬ ਉਹਨਾਂ ਨੂੰ ਬਰਾਬਰ ਦਾ ਦਰਜਾ ਦੇ ਕੇ ਗਏ ਨੇ। ਜਿਹੜੀ ਵੀ ਬੀਬੀ ਪੋਲਿਟਿਕਸ 'ਚ ਹੈ, ਉਹ ਯਾਰ ਕਿਸੇ ਦੀ ਮਾਂ ਵੀ ਹੈ, ਕਿਸੇ ਦੀ ਭੈਣ ਵੀ ਹੈ, ਕਿਸੇ ਦੀ ਕੁੜੀ ਵੀ ਹੈ, ਕਿਸੇ ਦੀ ਵਾਈਫ ਵੀ ਹੈ, ਹਨਾ? ਆਪਾਂ ਆਪਣੇ ਇੰਨੇ ਕਿਰਦਾਰ ਗਿਰ ਗਏ, ਆਪਾਂ ਕਿਰਦਾਰਾਂ ਤੋਂ ਇੰਨੇ ਗਿਰ ਗਏ ਪੰਜਾਬੀ ਕਿ ਧੀਆਂ ਭੈਣਾਂ ਨੂੰ ਬੋਲਾਂਗੇ? ਅਸੀਂ ਤਾਂ ਨਹੀਂ ਬੋਲ ਸਕਦੇ। ਅਸੀਂ ਇਹਨਾਂ ਨੂੰ ਬੋਲਾਂਗੇ ਜਿਨ੍ਹਾਂ ਨੇ ਲੁੱਟ ਮਚਾਈ ਕਰੀ ਹੈ। ਜਿੰਨਾ ਚਿਰ ਅਕਾਲੀ ਦਲ ਸੱਤਾ 'ਚ ਤੀ, ਪਾਵਰ 'ਚ ਤੀ, ਓਨਾ ਚਿਰ ਖਾਂਦੇ ਰਹੇ ਅਕਾਲੀ ਦਲ ਦੇ ਨਾਂ ਤੇ। ਹੁਣ ਦੇਣ ਬਰਾਬਰ ਪੈਸੇ ਇਹਨਾਂ ਨੇ ਕਿਤੇ ਬਣਾਏ ਨਹੀਂ। ਹੁਣ ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਰੱਖੜਾ ਪਰਿਵਾਰ ਨੇ ਕਿਹਾ ਅਸੀਂ 10 ਕਰੋੜ ਰੁਪਈਆ ਦਵਾਂਗੇ, ਕਿਸੇ ਨੇ ਕੋਈ ਚਰਚਾ ਕੀਤੀ ਹੈ?
ਸਰਕਾਰ ਦਾ ਕੰਮ ਸੁਖਬੀਰ ਦਿਖਾਓ।
ਦਿਖਾਓ। ਅਸੀਂ ਕਰੀਓ ਨਹੀਂ ਚਰਚਾ, ਮੈਂ ਵੀ ਨਹੀਂ ਕਰੀ। ਅਸੀਂ ਵੀ ਕਹਿ ਸਕਦੇ ਹਾਂ ਕਿ ਇਹ ਤਾਂ ਬੀਜੇਪੀ ਨੇ ਦੇ ਦਿੱਤੇ ਇਹਨਾਂ ਨੂੰ, ਅਮਿਤ ਸ਼ਾਹ ਨੇ ਪੈਸੇ, ਨਹੀਂ ਤਾਂ ਰੱਖੜੇ ਚੁਆਨੀ ਨਹੀਂ ਖਰਚਦੇ ਕਦੇ। ਠੀਕ ਹੈ ਨਹੀਂ? ਹੁਣ ਉਹਨਾਂ ਨੂੰ ਹੇਜ ਹੋਣ ਆ ਗਿਆ। ਠੀਕ ਹੈ ਨਹੀਂ? ਇਸ ਕਰਕੇ ਅਸੀਂ ਤਾਂ ਨਹੀਂ ਕਿਹਾ ਵੀ ਉਹ ਉਹਨਾਂ ਨੂੰ ਕਿਤੋਂ ਲਿਆਂਦੇ। ਠੀਕ ਹੈ, ਦਾਨ ਕੋਈ ਵੀ ਕਰ ਸਕਦਾ ਹੈ, ਗੁਰੂ ਮਹਾਰਾਜ ਦੀ ਕਿਰਪਾ ਹੈ, ਉਹੀ ਦਾਨ ਕਰਦਾ ਹੁੰਦਾ।
ਮੈਨੂੰ ਇੱਕ ਐਮਐਲਏ ਕਹਿੰਦੇ ਨੇ, ਕਹਿੰਦੇ ਸੁਖਬੀਰ ਨੇ ਸਾਨੂੰ ਬਿਪਤਾ ਪਾਤੀ। ਮੈਂ ਕਿਹਾ ਕੀ ਹੋ ਗਿਆ? ਕਹਿੰਦਾ ਯਾਰ ਜਾ ਜਾ ਕੇ ਪੈਸੇ ਵੰਡੀ ਜਾਂਦਾ, ਸਾਨੂੰ ਵੀ ਦੇਣੇ ਪੈਣਗੇ।
ਐਮਐਲਏ ਨੇ ਬਥੇਰੀ ਲੁੱਟ ਮਚਾਈ ਆ, ਜੇ ਦੇ ਦੇਣਗੇ ਕਿਤੇ ਥੋੜੀ ਲੁੱਟ ਮਚਾਈ ਆ। ਸਾਡੇ ਵਾਲਿਆਂ ਨੇ, ਫਤਿਹਗੜ੍ਹ ਸਾਹਿਬ ਵਾਲਿਆਂ ਨੇ, ਤਿੰਨਾਂ ਨੇ ਹਨੇਰੀ ਲਿਆਤੀ। ਠੀਕ ਹੈ, ਮੁੱਖ ਮੰਤਰੀ ਨੂੰ ਸਮਝ ਵੀ ਹੈ ਨਹੀਂ ਯਾਰ, ਉਹਨੂੰ ਥੱਲੇ ਪਤਾ ਹੀ ਨਹੀਂ ਕੀ ਹੋ ਰਿਹਾ। ਉਹਨੂੰ 27 ਚ ਪਤਾ ਲੱਗੂਗਾ, ਜਦ ਨੂੰ ਚਿੜੀਆਂ ਨੇ ਖੇਤ ਚੁਗ ਜਾਣਾ ਸਾਰਾ, ਫੇਰ ਕੁਝ ਨਹੀਂ ਬਣਨਾ। ਹੁਣ ਗੱਲਾਂ 'ਚ ਆਉਣ ਵਾਲਾ ਨਹੀਂ ਹੈਗਾ ਪੰਜਾਬ ਕਿ ਤੁਹਾਡੀਆਂ ਝੂਠੀਆਂ ਸੱਚੀਆਂ ਗੱਲਾਂ 'ਚ ਆ ਜਾਊਗਾ। ਠੀਕ ਹੈ, ਆਊਟਪੁੱਟ ਕੱਢ ਕੇ ਦੇਣੀ ਪਊਗੀ। ਅੱਜ ਪੰਜਾਬ ਬਰਬਾਦੀ ਦੇ ਕਗਾਰ ਤੇ ਪਹੁੰਚਾਤਾ ਝਾੜੂ ਨੇ। ਕੋਈ ਡਿਵੈਲਪਮੈਂਟ ਨਹੀਂ ਹੋਈ, ਕੋਈ ਲਾਅ ਐਂਡ ਆਰਡਰ ਨਹੀਂ ਹੈ ਬਿਲਕੁਲ। ਲਾਅ ਐਂਡ ਆਰਡਰ ਦਾ ਬਿਹਾਰ, ਯੂਪੀ ਆਪਣੇ ਨਾਲੋਂ ਚੰਗੇ ਨੇ।
ਆਹ ਜਿਹੜਾ ਸਨੀ ਹੈ ਅੰਮ੍ਰਿਤਸਰ, ਜਿਹੜਾ ਪਟਿਆਲੇ ਜੇਲ੍ਹ ਦੇ ਵਿੱਚ, ਉਹਦੀ ਕੁੱਟਮਾਰ ਦੇਖ ਲਓ।
ਦੇਖੋ ਕਿੱਡਾ ਉਹ ਮਾੜਾ ਕੰਮ ਕਰਿਆ। ਤੁਸੀਂ ਇਹ ਦੇਖੋ, ਹਾਲੇ ਤੱਕ ਸਰਕਾਰ ਨੂੰ ਕੀ ਸਮਝੀਏ ਵੀ ਸਰਕਾਰ ਹੈਗੀ ਹੈ? ਜੇ ਉੱਥੇ ਝਗੜਾ ਹੋਇਆ, ਇੱਕ ਪਾਸੇ ਪੁਲਿਸ ਵਾਲੇ ਨੇ, ਇੱਕ ਪਾਸੇ ਉਹ ਮੁੰਡਾ ਹੈ, ਹਨਾ? ਸਰਕਾਰ ਕੀ ਕਰਦੀ ਹੈ ਵੀ ਕਿਉਂ ਨਹੀਂ ਹਲੇ ਤੱਕ ਐਕਸ਼ਨ ਲਿਆ? ਜੇਲ੍ਹ ਸੁਪਰਡੈਂਟ ਕਿਉਂ ਨਹੀਂ ਸਸਪੈਂਡ ਕੀਤਾ? ਜੇਲ੍ਹ ਸੁਪਰਡੈਂਟ ਸਸਪੈਂਡ ਕਰਨਾ ਚਾਹੀਦਾ ਸੀ। ਗ੍ਰਹਿ ਵਿਭਾਗ ਉਹਦੇ ਕੋਲ ਹੈ, ਜਿਹੜਾ ਲਾਲਜੀਤ ਮੰਤਰੀ ਬਣਾਇਆ, ਉਹ ਉੱਥੇ ਮਿੱਟੀ ਢੋਣ ਨੂੰ ਬਣਾਇਆ? ਉਹ ਤਾਂ ਲੋਕ ਆਪ ਢੋ ਲੈਣਗੇ। ਜੇ ਤੁਹਾਡੀ ਮਹਿਕਮਿਆਂ ਤੇ ਕੰਟਰੋਲ ਹੀ ਨਹੀਂ, ਕਿਉਂ ਨਹੀਂ ਹਾਲੇ ਤੱਕ ਇਹ ਨਹੀਂ ਪਤਾ ਲੱਗਿਆ ਲੜਾਈ ਦਾ ਕਾਰਨ ਕੀ ਹੈ? ਹਾਲੇ ਤੱਕ ਇਹ ਨਹੀਂ ਪਤਾ, ਬਾਹਰ ਅਫੀਸ਼ੀਅਲੀ ਤੌਰ ਤੇ ਬਿਲਕੁਲ ਨਹੀਂ ਪਤਾ ਕਿ ਲੜਾਈ ਹੋਈ ਕੀ ਹੈ। ਪਹਿਲਾਂ ਫਿਰ ਦੇਖੋ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਕਿਵੇਂ ਗਈਆਂ। ਉਹ ਜਿਹੜੇ ਪੁਲਿਸ ਮੁਲਾਜ਼ਮ ਨੇ, ਉਹ ਕੈਦੀ ਨੇ ਯਾਰ, ਉਹ ਹਵਾਲਾਤੀ ਹੈ ਮੁੰਡਾ ਜਿਹਨੇ ਸੁਧੀਰ ਸੂਰੀ ਠੋਕਿਆ, ਠੀਕ ਹੈ ਨਹੀਂ? ਜਿਹਨੇ ਸੁਧੀਰ ਸੂਰੀ ਠੋਕਿਆ, ਉਹ ਹਵਾਲਾ ਉਹ ਉਹਨਾਂ ਦੇ ਕੈਦੀਆਂ ਦੇ ਨਾਲ ਪਾਇਆ ਕਾਤੇ? ਉਹਨੂੰ ਅੱਡ ਕਿਉਂ ਨਹੀਂ ਰੱਖਿਆ ਗਿਆ? ਫੇਰ ਸੁਣੀ, ਫੇਰ ਹੋਰ ਸੁਣੋ, 11,000 ਵੋਲਟੇਜ ਦੀਆਂ ਤਾਰਾਂ ਨੇ ਦੋ, ਠੀਕ ਹੈ? ਇੱਕ ਪਾਸੇ ਸੰਤ ਜਰਨੈਲ ਸਿੰਘ ਉਹਨਾਂ ਦੇ ਰਸਤੇ ਤੇ ਚੱਲਣ ਵਾਲਾ ਨੌਜਵਾਨ ਹੈ, ਠੀਕ ਹੈ, ਜਿਹਨੇ ਸੁਧੀਰ ਸੂਰੀ ਜਿਹੜਾ ਸਾਰੇ ਸਿੱਖਾਂ ਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਦਾ ਸੀ, ਸਾਡੀਆਂ ਧੀਆਂ ਭੈਣਾਂ ਨੂੰ ਮੰਦਾ ਚੰਗਾ ਬੋਲਦਾ ਸੀ, ਸਾਰੀ ਦੁਨੀਆ ਨੇ ਉਹ ਦੇਖਿਆ, ਉਹ ਆਪਣੀ ਜ਼ਬਾਨ ਕਰਕੇ ਮਰਿਆ, ਉਹਨੂੰ ਠੋਕਤਾ, ਠੀਕ ਹੈ। ਇੱਕ ਪਾਸੇ ਉਹ ਨੇ ਜਿਨ੍ਹਾਂ ਨੇ ਕੌਮ ਤੇ ਤਸ਼ੱਦਦ ਕੀਤਾ, ਇੱਕ ਤਾਂ ਇਹੋ ਜਿਹਾ ਜਿਹਨੇ ਪੁਲਿਸ ਵਾਲੇ ਹੀ ਮਾਰਤੇ ਵਿਚਾਰੇ, ਡੀਐਸਪੀ ਆ ਜਿਹੜਾ ਅੰਦਰ, ਤੇ ਇੱਕ ਹੈਗਾ ਡਰੱਗ ਦੇ ਕੇਸ 'ਚ, ਠੀਕ ਹੈ, ਤੇ ਇੱਕ ਸੂਬਾ ਸਰਹੰਦ ਬਣਦਾ ਸੀ, ਠੀਕ ਹੈ। ਇਹ ਦੋ 11,000 ਵੋਲਟ ਦੀਆਂ ਤਾਰਾਂ ਜੋੜਤੀਆਂ ਨਾ, ਚੰਗਿਆੜੇ ਨਿਕਲਣੇ ਸੀ, ਪੈ ਗਏ ਪਟਾਕੇ, ਪੈਣੇ ਹੀ ਸੀ। ਨਹੀਂ, ਇੱਕ ਪਾਸੇ ਜ਼ੁਲਮ ਕਰਨ ਵਾਲਾ ਔਰ ਇੱਕ ਪਾਸੇ ਸੱਚ ਦੇ ਰਸਤੇ ਤੇ ਚੱਲਣ ਵਾਲਾ ਇਕੱਠੇ ਕਿਵੇਂ ਹੋ ਜਾਣਗੇ? ਲੜਾਈ ਤਾਂ ਇਹੀ ਚੱਲਦੀ ਆਉਂਦੀ ਆ ਗੁਰੂ ਸਾਹਿਬਾਨ ਤੋਂ ਵੇਲੇ ਤੋਂ, ਇਹੀ ਲੜਾਈ ਹੈ। ਜ਼ਬਰ ਔਰ ਜ਼ੁਲਮ ਦੇ ਖਿਲਾਫ ਤਾਂ ਸਿੱਖ ਯਾਰ ਲੜੂਗਾ ਹੀ। ਉਹਨੂੰ ਅੰਦਰ ਟਾਂਚ ਕਰਦੇ ਹੋਣੇ ਨੇ, ਹਾਲੇ ਨਹੀਂ ਕੋਈ ਅਫੀਸ਼ੀਅਲ ਪਤਾ ਵੀ ਕੀ ਗੱਲ ਹੋਈ ਹੈ ਕੀ ਨਹੀਂ, ਪਰ ਇਹ ਹੈ ਇਸ ਗੱਲ ਨੂੰ ਕੋਈ ਬਹੁਤਾ ਵੀ ਨਹੀਂ, ਉਹਨੇ ਵੀ ਚੰਗੇ ਠੋਕੇ ਨੇ, ਤਿੰਨੇ ਰਜਿੰਦਰਾ 'ਚ ਪਏ ਨੇ। ਦੁੱਖ ਇਸ ਗੱਲ ਦਾ ਡੈਥ ਹੋ ਗਈ?
ਦੀ ਡੈਥ ਹੋ ਗਈ। ਇੱਕ ਦੀ, ਇੱਕ ਪੁਲਿਸ ਮੁਲਾਜ਼ਮ ਦੀ ਹੋ ਗਈ।
ਕਿਹੜੇ ਦੀ ਹੋ ਗਈ?
ਸ਼ਾਇਦ ਸੁੱਚਾ ਸਿੰਘ ਨਾਮ ਹੈ ਉਹਨਾਂ ਦਾ।
ਅੱਛਾ।
ਉਹਨਾਂ ਦੀ ਇੱਕ ਦੀ ਡੈਥ।
ਸੁੱਚਾ ਸਿੰਘ ਤਾਂ ਵਿੱਚ ਕੋਈ ਹੈ ਹੀ ਨਹੀਂ ਸੀ।
ਨਾਮ ਮੈਨੂੰ ਕਲੀਅਰ ਨਹੀਂ, ਇੱਕ ਪੁਲਿਸ ਵਾਲੇ ਦੀ।
ਸੂਬਾ ਸਿੰਘ ਹੋਊਗਾ, ਹਾਂ, ਉਹਦੇ ਉਹਨੇ ਫੇਰਿਆ ਕੜਾ ਕਹਿੰਦੇ ਸਿਰ 'ਚ। ਅੱਛਾ, ਅੱਜ ਹੋਈ ਹੈ? ਚਲੋ ਮੈਨੂੰ ਇਸ ਗੱਲ ਦਾ ਪਤਾ ਨਹੀਂ ਹਲੇ ਤੱਕ, ਆਪਾਂ ਫੇਰ ਕੱਲ੍ਹ ਨੂੰ ਕਰਾਂਗੇ ਇਹਦੀ ਗੱਲ। ਤੇ ਉਹ ਬੰਦੇ ਉੱਥੇ ਸਜ਼ਾ ਕੱਟ ਰਹੇ ਨੇ, ਠੀਕ ਹੈ, ਉਹਨਾਂ ਦੇ ਕੋਲ ਉਹਨੂੰ ਕਾਤੇ ਪਾਇਆ? ਇੱਕ ਪਾਸੇ ਕੌਮ ਦੇ ਰਸਤੇ ਤੇ, ਇੱਕ ਪਾਸੇ ਉਹ ਮੁੰਡਾ ਜਿਹਨੇ ਚਮਕੌਰ ਦੀ ਗੜ੍ਹੀ ਤੋਂ ਲੈ ਕੇ ਮਾਛੀਵਾੜੇ ਦੇ ਜੰਗਲਾਂ ਵਾਲਾ ਰਸਤਾ ਦਸਮ ਪਾਤਸ਼ਾਹ ਦਾ ਚੁਣਿਆ ਹੋਇਆ, ਜਿਹੜਾ ਸੰਤ ਜਰਨੈਲ ਸਿੰਘ ਦੀ ਖਿੱਚੀ ਹੋਈ ਲਕੀਰ ਤੇ ਤੁਰਦਾ, ਇੱਕ ਪਾਸੇ ਜ਼ਬਰ ਔਰ ਜ਼ੁਲਮ ਕੇਪੀਐਸ ਗਿੱਲ ਦੇ ਪੁੱਤ ਨੇ, ਉਹ ਕਿਵੇਂ ਇਕੱਠੇ ਹੋ ਜਾਣਗੇ ਯਾਰ?